ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਅੱਜ ਬਹੁਤ ਹੀ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਬੈਠੀਆਂ। ਬਾਪੂ ਸੰਤੋਖ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਜਾਣਦੇ, ਜਿਨ੍ਹਾਂ ਦੇ ਅੱਖ ਦੇ ਉੱਤੇ ਜਦੋਂ ਸਿੰਘੂ ਬਾਰਡਰ ਦਿੱਲੀ ਵਿਖੇ ਜਿਹੜੇ ਆ ਉਹਨਾਂ ਨੇ ਗ੍ਰਨੇਡ ਸਿੱਟਿਆ ਸੀਗਾ ਅਤੇ ਉਹ ਉਹਦੇ ਨਾਲ ਇਹਨਾਂ ਦੀ ਅੱਖ ਦਾ ਕਾਫੀ ਨੁਕਸਾਨ ਹੋ ਗਿਆ ਸੀ, ਪਰ ਹੁਣ ਇਹਨੇ ਦੁਬਾਰਾ ਬਣਵਾਈ ਹੈ ਮਹਾਰਾਜ ਦੀ ਬਖਸ਼ਿਸ਼ ਨਾਲ। ਅੱਜ ਆਪਾਂ ਇੱਥੇ ਇਨਸਾਫ ਮੋਰਚੇ 'ਚ ਬੈਠੇ ਹਾਂ mohali, ਅਤੇ ਇਹਦੇ ਇਹਨਾਂ ਦੇ ਨਾਲ ਹੀ ਬਜ਼ੁਰਗ ਮਿਲੇ ਆ ਜਿਨ੍ਹਾਂ ਨੇ ਤੁਸੀਂ ਜਾਣਦੇ ਹੋਵੋਗੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਬਾਰਡਰ ਵੀ ਤੋੜੇ ਸੀਗੇ ਜਦੋਂ, ਕਾਫੀ ਸੱਟਾਂ ਵੀ ਖਾਧੀਆਂ ਇਹਨਾਂ ਨੇ, ਬਹੁਤ ਜ਼ਿਆਦਾ ਸੰਘਰਸ਼ ਕੀਤਾ। ਇਹ ਤਲਵੰਡੀ ਸਾਬੋ ਤੋਂ, ਇਹਨਾਂ ਦਾ ਨਾਮ ਆਪਾਂ ਪੁੱਛਦੇ ਹਾਂ। ਸਿੰਘ ਸਾਹਿਬ, ਆਪਣਾ ਸ਼ੁਭ ਨਾਮ?
ਸੁਧਨਾ ਸਰਜੀਤ ਸਿੰਘ ਜੀ।
ਸਰਦਾਰ ਸੁਰਜੀਤ ਸਿੰਘ ਜੀ ਹੈਗੇ ਆ।
ਹਾਂਜੀ।
ਆ ਤੁਸੀਂ ਦੱਸੋ ਜੀ, ਆਪਣਾ ਕੀ ਕੀ ਹੋਇਆ ਸੀ ਤੁਹਾਡੇ ਨਾਲ ਉਸ ਵੇਲੇ?
ਉਦੋਂ ਅਸੀਂ ਜਦੋਂ ਦਿੱਲੀ ਗਏ ਹਾਂ ਅਤੇ ਅਸੀਂ ਜਦੋਂ ਉਹ ਮੁੰਡੇ ਨੇ ਜਦੋਂ ਟਰਾਲੀ 'ਤੇ ਛਾਲ ਮਾਰੀ ਅਤੇ ਪਾਣੀ ਵਾਲੀਆਂ ਉਹ ਬਛਾੜਾਂ ਬੰਦ ਕਰਕੇ, ਮੈਂ ਠੰਡ ਦਾ ਟਾਈਮ ਸੀ, ਮੇਰੇ ਕੋਟ ਦੀ ਜੇਬ 'ਚ ਇੱਟਾਂ ਸੀਗੀਆਂ।
ਹਾਂਜੀ। ਹੂੰ।
ਉਹ ਜਿਹੜੀ ਗੱਡੀ ਸਾਡੇ 'ਤੇ ਪਾਣੀ ਮਾਰਦੀ ਸੀ ਅਤੇ ਫਾਇਰ ਮਾਰਦੀ ਸੀ, ਉਹਨਾਂ ਦੇ ਮੈਂ ਜਾ ਕੇ ਇੱਟ ਠੋਕੀ ਸੀਸੇ ਮੇ ਅਤੇ ਮੈਂ ਕਿਹਾ ਪਾਣੀ ਬੰਦ ਕਰ, ਅਤੇ ਫਿਰ ਉਹਨੂੰ ਅੱਥਰੂ ਗੈਸ ਕਿਹਾ ਬੰਦ ਕਰ।
ਅੱਛਾ। ਹੂੰ। ਹੂੰ।
ਮੇਰੇ ਨਾਲ ਦੇ ਮੁੰਡੇ ਕਹਿੰਦੇ ਤਾਹਾਂ ਚੜ੍ਹਾਂਗੇ। ਮੈਂ ਕਿਹਾ ਤਾਹਾਂ ਚੜ੍ਹਨ ਦੀ ਕੀ ਲੋੜ ਹੈ, ਮੈਂ ਥੱਲੋਂ ਹੀ ਬੰਦ ਕਰਾ ਦੂੰ।
ਹੂੰ।
ਅਤੇ ਅਸੀਂ ਅੱਠ ਨਾਕੇ ਤੋੜ ਕੇ ਸ਼ੰਭੂ ਅਸੀਂ ਟਿੱਕਰੀ ਬਾਰਡਰ 'ਤੇ ਵਗ ਗਏ ਸੀਗੇ ਸ਼ਾਮਾਂ ਨੂੰ ਸਾਢੇ ਪੰਜ ਵਜੇ।
ਹੂੰ ਹੂੰ। ਹੂੰ ਹੂੰ।
ਫਿਰ ਉੱਥੇ ਵੀ ਪੂਰਾ ਫੁੱਲ ਮੁਕਾਬਲਾ ਚੱਲਿਆ ਅਤੇ ਜਿਹੜੀ ਉਹ ਧੂੰਏ ਵਾਲੀ ਰਾਈਫਲ ਵੀ ਸੀ, ਉਹ ਵੀ ਸਾਡੀ ਸਿੰਘ ਫੌਜਾਂ ਦੇ ਹੱਥ 'ਚ ਆ ਗਈ ਸੀ। ਫਿਰ ਉਹ ਕਹਿੰਦੇ ਵੀ ਸਾਨੂੰ ਦਿਓ, ਅਸੀਂ ਵਾਪਸ ਕਰਤੀ।
ਹੂੰ। ਹੂੰ ਹੂੰ।
ਵੀ ਉਹ ਉਹਨਾਂ ਨੇ ਫਿਰ ਮਾਫੀ ਮੰਗ ਲਈ ਵੀ ਯਾਰ ਸਾਥੋਂ ਅਸੀਂ ਵੀ ਕੀ ਕਰੀਏ, ਅਸੀਂ ਵੀ ਕਿਸਾਨ ਹਾਂ, ਮਜਬੂਰ ਹਾਂ। ਅਤੇ ਅਸੀਂ ਵੀ ਹੁਣ ਵੀ ਮੈਂ ਮੇਰੇ ਆਹ ਖਨੌਰੀ ਬਾਰਡਰ 'ਤੇ ਅੱਥਰੂ ਗੈਸ ਦੇ ਗੋਲੇ ਵੱਜ ਚੁੱਕੇ ਆ ਦੋ ਵਾਰਾਂ। ਇੱਕ ਹਾਂ ਹਾਂ ਹਾਂ, ਬੋਰੀਆਂ 'ਚ ਪਾ ਕੇ ਲੈ ਗਏ ਸੀ ਉਹ।
ਆਹ ਜਦੋਂ ਹੁਣ ਹੁਣ ਹੋਇਆ ਸੀਗਾ ਉੱਥੇ ਬੋਰੀਆਂ 'ਚ ਪਾ ਕੇ ਲੈ ਗਏ ਸੀਗੇ ਨਾ, ਤੁਹਾਡੇ ਸਾਹਮਣੇ ਪਾਇਆ ਸੀ?
ਹਾਂ ਹਾਂ, ਸਾਡੇ ਸਾਹਮਣੇ ਪਾਏ ਆ। ਅਤੇ ਉਹ ਸੱਤ ਬੰਦੇ ਜਮਾਂ ਸਾਡੇ ਸਾਹਮਣੇ ਲੈ ਗਏ ਆ ਅਤੇ ਇੱਕ ਨੂੰ ਤਾਂ ਬੋਰੀ 'ਚ ਪਾ ਕੇ ਘਣਾ ਨਾਲ ਕੁੱਟਿਆ ਅਤੇ ਉਹਦੇ ਵਿਚਾਰੇ ਦੇ ਜਵਾੜੇ, ਅਤੇ ਉਹ ਹਜੇ ਵੀ ਨਹੀਂ ਸੈੱਟ ਹੋਇਆ।
ਕਿੰਨੇ ਨੁਕਸਾਨ ਹੋਇਆ ਸੀ ਉੱਥੇ? ਹਾਂ ਹਾਂ। ਹਾਂ ਹਾਂ।
ਸਾਡੇ ਅੱਖਾਂ ਦੇ ਸਾਹਮਣੇ ਦੀ ਗੱਲ ਹੈ। ਇੱਕ ਜਿਹੜਾ ਮੁੰਡਾ ਸ਼ਹੀਦ ਹੋ ਗਿਆ ਸੀ, ਗੋਲੀ ਲੱਗ ਗਈ ਸੀ, ਉਹਦੇ ਮੈਂ ਨਾਲ ਸੀਗਾ।
ਹੂੰ ਹੂੰ।
ਉਹ ਜਦੋਂ ਅਸੀਂ ਉਹਦੇ ਮਗਰ ਪੈ ਗਏ ਗੋਲੀ ਮਾਰਨ ਵਾਲੇ ਨੇ, ਜਦੋਂ ਐਂ ਗੋਲੀ ਮਾਰੀ, ਉਹਨੇ ਐਂ ਨਹੀਂ ਮਾਰੀ, ਐਦਾਂ ਹੱਥ ਕਰਕੇ ਮਾਰੀ, ਉਹਦੇ ਇੱਥੇ ਲੱਗ ਗਈ ਸ਼ੁਭਕਰਨ ਦੇ।
ਵਾਹ। ਅੱਛਾ। ਹਾਂ।
ਸ਼ੁਭਕਰਨ ਦੇ ਜੋ ਅਸੀਂ ਮੁੜ ਕੇ ਆਏ, ਕਣਕ 'ਚ ਡਿੱਗਿਆ ਪਿਆ।
ਓਏ ਹੋਏ।
ਨਹੀਂ ਲਾਸ਼ ਉਹ ਵੀ ਨਹੀਂ ਸੀ ਦੇਣੀ, ਉਹ ਵੀ ਸਰਕਾਰ ਚੱਕ ਕੇ ਲੈ ਜਾਂਦੀ।
ਹਾਂ।
ਅਤੇ ਅੱਗੇ
ਅੱਛਾ, ਫਿਰ ਜਿਹੜਾ ਜਿਹੜਾ ਬੋਰੀ 'ਚ ਪਾ ਕੇ ਲੈ ਗਿਆ, ਉਹ ਆਪਣੇ ਜਾਨ 'ਚ ਮਾਰ ਕੇ ਲੈ ਗਏ?
ਹਾਂ, ਮਾਰ ਕੇ ਲੈ ਗਏ ਤੇ ਜਵਾੜੇ ਭੰਨ ਘਣਾ ਨਾ।
ਹਾਂ ਹਾਂ।
ਅਤੇ ਫੇਰ ਮੈਂ ਉਹ ਸਿੰਘ ਹਾਂ।
ਉਹ।
ਫਿਰ ਅਸੀਂ ਮੈਂ ਬਾਬੇ ਨਾਨਕ ਨੂੰ ਯਾਦ ਕਰਿਆ।
ਹੂੰ ਹੂੰ।
ਮੈਂ ਬਾਬਾ ਨਾਨਕਾ, ਐਡੇ ਐਡੇ ਜਾਬਰ ਨੀਵੀਆਂ ਪਾ ਜਾਂਦੇ ਸੀ, ਸਾਡੀ ਅੱਜ ਮਦਦ ਕਰ।
ਹੂੰ
ਫਿਰ ਉਧਰਲੀ ਹਵਾ ਕਰਤੀ, ਜੇ ਗੋਲਾ ਮਾਰਨ ਰਫਲ ਦਾ ਤਾਂ ਵੀ ਧੂੰਆਂ ਉਹਨਾਂ ਦੇ ਉੱਪਰ, ਤੇ ਜੇ ਉਹ ਕੋਈ ਫਿਰ ਅਸੀਂ ਗੱਠਾਂ ਤੇ ਗੱਠਾਂ ਨੂੰ ਅੱਗ ਲਾਤੀ ਝੋਨੇ ਵਾਲੀਆਂ ਨੂੰ।
ਵਾਹਿਗੁਰੂ ਵਾਹਿਗੁਰੂ ਵਾਹਿ ਹੂੰ ਹੂੰ
ਤੇ ਸਾਡੇ ਕੋਲ ਹੈਡਰਾ ਨਹੀਂ ਸੀ, ਜੇ ਹੈਡਰਾ ਹੁੰਦੀ ਅਸੀਂ ਪਾਰ ਅਸੀਂ ਦਿੱਲੀ 'ਚ ਹੀ ਬਾਗੇ ਹੁੰਦੇ। ਤੇ ਉਹਦੇ ਮਹਾਰਾਜ ਦੀ ਐਡੀ ਕਿਰਪਾ, ਹੁਣ ਮੇਰਾ ਸਰੀਰ ਮੱਚਦਾ ਰਹਿੰਦਾ, ਮੈਂ ਬੁੱਢਾ ਹੋ ਗਿਆ, ਕੋਈ ਖਾਸ ਮੈਂ।
ਹੂੰ ਹਾਂ। ਅੱਛਾ, ਜਿਹੜੇ ਤੁਹਾਡੇ ਤੇ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ, ਉਹਦੇ ਨਾਲ ਜ਼ਹਿਰ ਸੀਗੀ?
ਹਾਂ ਹਾਂ ਹਾਂਜੀ ਹਾਂ, ਉਹ ਜ਼ਹਿਰ ਹੁਣ ਪਿੰਡਾ ਮੱਚਦਾ ਰਹਿੰਦਾ ਮੇਰਾ, ਤੇ ਬਹੁਤ ਹੀ ਮੈਨੂੰ ਆਹ ਦੇਖ ਦੰਦ ਮੇਰੇ ਨਿਕਲ ਚੁੱਕੇ ਆ, ਪੈਸਾ ਮੇਰੇ ਕੋਲ ਕੋਈ ਖਾਸ ਹੈ ਨਹੀਂ।
ਹਾਂ। ਹੂੰ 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 ਹੂੰ
ਤੇ ਮੈਂ ਰੱਬ ਸੁੱਖ ਰੱਖੇ, ਮੈਂ ਖਾਤਾ ਨੰਬਰ ਪਾਊਂਗਾ ਵੀ ਜੇ ਬਾਹਰਲੇ ਵਿਦੇਸ਼ਾਂ ਨੂੰ ਜੇ ਕੋਈ ਚਾਹੁੰਦੇ ਆ, ਤੇ ਮੈਂ ਇਹ ਚੀਜ਼ ਛੱਡਦਾ ਹੈ ਨਹੀਂ, ਮੈਨੂੰ ਬਚਪਨ ਤੋਂ ਲੱਗਣਾ ਹੈ ਵੀ ਮੈਂ ਹੋਣਾ ਤਾਂ ਸ਼ਹੀਦ ਹੀ ਹੋਣਾ ਤੇ ਹੋਣਾ ਵੀ ਲਾਜ਼ਮੀ ਹੈ।
ਹੂੰ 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 ਵਾਹਿਗੁਰੂ।
ਤੇ ਮਹਾਰਾਜ ਦੀ ਕਿਰਪਾ ਹਜੇ ਤੱਕ ਵੀ ਤੁਰੇ ਫਿਰਦੇ ਹਾਂ। ਤੇ ਜਿਹੜੇ ਕੱਸੀ ਤੇ ਨਹੀਂ ਜੀ, ਆਪਣੀ ਕਿਸੇ ਨੇ ਨਹੀਂ ਕਰੀ।
ਕਿਸੇ ਨੇ ਸਪੋਰਟ ਕੀਤੀ ਤੁਹਾਡੀ ਪਹਿਲਾਂ ਕਿਸੇ ਕਦੇ?
ਮੈਂ ਤਾਂ ਕੁਛ ਦਿਨ ਇੱਥੇ ਰਹਿਣਾ, ਕੁਛ ਦਿਨ ਕੰਮ ਧੰਦਾ ਕਰਕੇ ਆਪਦੇ ਰੁਪਈਏ ਬਣਾ ਲਿਆਉਣਾ।
ਕਾਹਦਾ ਕਾਹਦਾ ਕੰਮ ਕਰਦੇ ਹੋ?
ਆਹੀ ਜੀ ਮੇਰਾ ਖੇਤੀ ਦਾ। ਹਾਂ ਹਾਂ, ਛੋਟੀ ਜਿਹੀ ਖੇਤੀ ਹੈ ਕੋਈ।
ਖੇਤੀਬਾੜੀ ਹੈਗੀ ਆਪਣੇ ਕੋਲੇ? ਬਾਲ ਬੱਚੇ?
ਹਾਂ, ਬਾਲ ਬੱਚੇ ਦੋ ਬੱਚੇ ਆ।
ਅੱਛਾ, ਦੋਏ ਲੜਕੇ?
ਹਾਂ, ਲੜਕੀ ਹੈ ਇੱਕ ਲੜਕੀ ਹੈ।
ਉਹ ਤਲਵੰਡੀ ਸਾਬੋ ਹੈ ਜੀ।
ਹਾਂ ਹਾਂ ਜੀ ਹਾਂ।
ਅੱਛਾ ਅੱਛਾ ਜੀ।
ਤੇ ਉਹ ਨਾ ਜੀ ਅਸੀਂ ਮਤਲਬ ਰੱਬ ਤੋਂ ਇਹੀ ਕਹਿਣਾ ਚਾਹੁੰਦਾ, ਮੈਂ ਦੰਦ ਲਵਾ ਲਾਂ ਤੇ ਮੈਂ ਸਰੀਰ ਦੀ ਦੇਖਭਾਲ ਕਰ ਲਾਂ, ਤੇ ਮੈਂ ਜੂਝ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰਨਾ ਚਾਹੁੰਦਾ। ਤੇ ਮਹਾਰਾਜ ਸਾਨੂੰ ਚੜ੍ਹਦੀ ਕਲਾ ਰੱਖੇ। ਅਸੀਂ ਉਹ ਧਰਤੀ ਦੀਆਂ ਦਮ ਦਮਾਂ ਜਿੱਥੇ ਸਾਰੀਆਂ ਜੰਗਾਂ ਲੜ ਕੇ ਮਹਾਰਾਜ ਨੇ ਗ੍ਰੰਥ ਸਾਹਿਬ ਸਾਜਿਆ ਸੀਗਾ, ਸਾਨੂੰ ਵੀ ਉਹ ਸ਼ਕਤੀ ਹੈ, ਅਸੀਂ ਵੀ ਉਸੇ ਤਰ੍ਹਾਂ ਆਹ ਵੀ ਜੰਗ ਲੜ ਕੇ ਹਵਾਰੇ ਹੁਣਿਆਂ ਨੂੰ ਘਰੇ ਲਿਜਾ ਕੇ ਨਾਲ ਲੈ ਕੇ ਜਾਵਾਂਗੇ, ਤੇ ਨਹੀਂ ਵਾਪਸ ਅਸੀਂ ਵੀ ਨਹੀਂ ਜਾਵਾਂਗੇ।
ਹੂੰ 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 ਹੂੰ
ਅਸੀਂ ਵੀ ਜੂਝ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰਾਂਗੇ। ਇਹ ਜੇ ਚੰਗੀ ਰਹੇ ਸਰਕਾਰ ਮੰਨ ਲੇ, ਨਾਲੇ ਆਪਦੀ ਇੱਜ਼ਤ ਰਹਿ ਜੇ, ਨਾਲੇ ਸਾਡੀ ਰਹਿ ਜੇ।
ਵਾਹ।
ਅਸੀਂ ਕੋਈ ਇਹ ਧੱਕਾ ਨਹੀਂ ਦੇਖੋ, ਜੇਲ੍ਹਾਂ ਭੁਗਤਾ 'ਚ ਹੈ, ਤਾਰ ਤਾਰਾ ਹਵਾਰਾ ਸਾਰੀਆਂ ਉਹਨਾਂ ਦੀਆਂ ਵੱਧ ਤੋਂ ਵੱਧ ਕਟਾ ਰਹੇ ਹੈ, ਵੀ ਉਹ ਛੱਡ ਦੇਣ, ਚੰਗੇ ਰਹਿਣ।
ਹੂੰ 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 ਤੁਸੀਂ ਮਤਲਬ ਕਿਸਾਨਾਂ ਵਾਲੇ ਮੋਰਚੇ ਵਿੱਚ ਵੀ ਗਏ ਆ, ਹੁਣ ਜਿਹੜਾ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਵਾਸਤੇ ਉਹਦੇ ਵਿੱਚ ਵੀ ਗਏ ਆ, ਤੇ ਉੱਥੇ ਸਮਾਣੇ ਵੀ ਗਏ ਸੀ ਜਿਹੜਾ ਭਾਈ ਟਾਵਰ ਤੇ ਚੜ੍ਹਿਆ ਹੋਇਆ ਗੁਰਜੀਤ ਸਿੰਘ?
ਹਾਂ ਹਾਂ, ਉੱਥੇ ਨਹੀਂ ਗਏ ਜੀ।
ਅੱਛਾ, ਉੱਥੇ ਨਹੀਂ ਗਏ।
ਅਸੀਂ ਖਨੌਰੀ ਤੇ ਟਿੱਕਰੀ ਬਾਰਡਰ ਤੇ ਇੱਕ ਆ ਮੈਂ ਚੰਡੀਗੜ੍ਹ, ਬਠਿੰਡੇ ਜ਼ਿਲ੍ਹੇ ਚੋਂ ਮੈਂ ਇਕੱਲਾ ਇਨਸਾਨ ਆਉਣਾ ਆ ਸ਼ਹੀਦਾਂ ਦਾ।
ਹੂੰ ਹਾਂ, ਚੰਡੀਗੜ੍ਹ ਹੈ। ਹਾਂ ਹਾਂ, ਦੇਖੋ ਜੀ ਜਜ਼ਬਾ ਮਹਾਂਪੁਰਸ਼ਾਂ ਦਾ ਕਿੱਡਾ ਵੱਡਾ ਹੈਗਾ।
ਹਾਂ, ਅਸਲ ਜਿਹੜੇ ਆਪਾਂ ਰੋਡਾਂ ਤੇ ਬੈਠੇ ਆ ਸਰਕਾਰ ਨਾਲ ਟੱਕਰ ਲਾ ਕੇ, ਇੱਕ ਮਾੜੀ ਮੋਟੀ ਗੱਲ ਨਹੀਂ।
ਹਾਂ। ਹੂੰ ਹੂੰ ਬਹੁਤ ਵੱਡੀ ਹੈ।
ਇਹ ਆਪਾਂ ਬੈਠੇ ਕਿਹਦੇ ਸਿਰ ਤੇ ਆ?
ਹੂੰ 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 ਹੂੰ
ਬੰਦਾ ਸਿੰਘ ਬਹਾਦਰ ਦੇ ਹੱਕਦਾਰ ਬਣਾ ਕੇ ਗਿਆ। ਫਿਰ ਹਵਾਰੇ ਹੋਣੀ ਸਿਰੇ ਤੇ ਇੱਕ ਪਾਣੀ ਚਾੜਤਾ ਉਹਨਾਂ ਨੇ, ਉਹਨਾਂ ਦੀ ਬਕੌਲਤ ਬੈਠੇ ਆ ਆ ਸੜਕਾਂ ਤੇ।
ਹੂੰ ਬਿਲਕੁਲ। ਹੂੰ ਹੂੰ
ਤੇ ਨਹੀਂ ਆਪਾਂ ਨੂੰ ਫੋਰੇ 'ਚ ਚੱਕ ਕੇ ਕਿਤੇ ਮਰਜ਼ੀ ਲਿਜਾ ਜਾਣ। ਇਹਨਾਂ ਨੂੰ ਪਤਾ ਹੈ ਵੀ ਇਹ ਫਿਰ ਪਿੱਛੇ ਨਹੀਂ ਹਟਦੇ, ਵੀ ਅਸੀਂ ਪਿੱਛੇ ਹਟ ਜਾਂਗੇ, ਇਹਨਾਂ ਨੂੰ ਹਟਣਾ ਵੀ ਪਊ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਅਸੀਂ ਤੈਨੂੰ ਵੋਟਾਂ ਪਾ ਕੇ ਤੈਨੂੰ ਤਾਕਤ ਦਿੱਤੀ ਹੈ, ਹੁਣ ਉਸੇ ਤਾਕਤ ਨਾਲ ਸਾਡਾ ਕੰਮ ਕਰਕੇ ਦੇ। ਕਿਉਂ ਡਰੀ ਜਾਂਦਾ ਅਡਵਾਨੀ ਅੰਬਾਨੀ ਵਰਗਿਆਂ ਤੋਂ ਹੈ?
ਹੂੰ ਹੂੰ
ਤੇ ਉਹ ਕਹਿੰਦੇ ਕਿ ਹਵਾਰੇ ਨੂੰ ਕਹਿੰਦੇ ਮਾਫੀ, ਵੀ ਮਾਫੀ ਤਾਂ ਉਹ ਉਹਨੇ ਜੋ ਕਰਿਆ, ਉਹ ਕਹਿੰਦਾ ਮੈਂ ਕਰ ਚੁੱਕਿਆ ਕੰਮ ਕਾਰਜ ਜਿਹੜਾ ਕਰਨਾ ਸੀ, ਮੈਂ ਸਜ਼ਾ ਭੁਗਤ ਲਈ, ਮੈਂ ਮਾਫੀ ਕਿਉਂ ਮੰਗਾ?
ਹੂੰ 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 ਹੂੰ
ਉਹ ਕਹਿੰਦੇ ਮਾਫੀ ਮੰਗੇ। ਮਾਫੀ ਤਾਂ ਉਹ ਮੰਗਣ ਜਿਹੜੇ ਵੱਧ ਕਟਾ ਰਹੇ ਆ ਸਜ਼ਾ ਸਾਡੇ ਸਿੰਘਾਂ ਤੋਂ, ਮਾਫੀ ਤਾਂ ਉਹ ਮੰਗਣ, ਦੋਸ਼ੀ ਤਾਂ ਉਹ ਹੈ।
ਹੂੰ ਹੂੰ
ਤੇ ਕਿੱਦੇ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ, ਉਹ ਵਿਚਾਰਾ ਸਰਕਾਰ ਆਪਦਾ ਰਾਜ ਚਲਾਵੇ, ਅਸੀਂ ਆਪਦੇ ਘਰੇ ਜਾਈਏ। ਕਿਉਂ ਐਵੇਂ ਇੰਨੇ ਖਰਚੇ ਕਰੀ ਜਾਂਦੇ ਆ? ਫਿਰ ਆਖਣਗੇ ਇਹ ਹਿੰਦੁਸਤਾਨੀ ਕੰਮ ਨਹੀਂ ਕਰਦੇ। ਕੰਮ ਕਿਉਂ ਨਹੀਂ ਕਰਦੇ?
ਹੂੰ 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 ਹੂੰ
ਕਿੰਨਾ ਅਨਾਜ ਹੋਣ ਲਾਤਾ, ਕਿੰਨੀ ਕਣਕ ਹੋਣ ਲਾਤੀ ਹੈ। ਤੇ ਤੇ ਸਾਡੇ ਨਾਲ ਧੱਕਾ ਬਹੁਤ ਕਰਦੀ ਹੈ ਸਰਕਾਰ। ਤੇ ਅਸੀਂ ਗੁਰੂ ਮਹਾਰਾਜ ਪੰਥ ਦੇ ਬੰਦੇ ਆ ਸਿੰਘਾਂ, ਤੇ ਅਸੀਂ ਮਤਲਬ ਪਿੱਛੇ ਨਹੀਂ ਹਟਾਂਗੇ। ਤੇ ਅੱਜ ਤੱਕ ਨਾ ਜੰਗਾਂ ਸਾਡਾ ਗੁਰੂ ਹਰਿਆ ਤੇ ਨਾ ਹੁਣ ਸਾਨੂੰ ਹਰਨ ਦੇਵੇ। ਤੇ ਹੁਣ ਹਰਮੰਦਰ ਤੇ ਦੇਖ ਲਓ ਸੀ, ਬਾਬਾ ਮਦੀਪ ਸਿੰਘ ਨੇ ਮਦਦ ਕਰੀ, ਇੱਕ ਟੈਂਕ ਹੀ ਖਿੱਚ ਲਿਆ।
ਹੂੰ ਯਾਰ ਹੂੰ
ਇਹ ਸਾਨੂੰ ਆਏ ਨਾ ਕਹਿਣ ਵੀ ਮੋਰਚਾ ਛੋਟਾ, ਸਾਡੇ ਨਾਲ ਸ਼ਹੀਦ ਹੈ, ਉਹ ਐਂ ਖਿੱਚ ਲੈਣਗੇ।
ਹੂੰ
ਭਗਵੰਤ ਮਾਨ ਨੂੰ ਇਹ ਕਹਿਣਾ ਵੀ ਚੰਗਾ ਰਹੂਗਾ, ਸਾਡੇ ਅੰਮ੍ਰਿਤਪਾਲ ਨੂੰ ਵੀ ਛੁਡਵਾਵੇ ਤੇ ਸਾਰੇ ਆਹ ਬੰਦੀ ਵੀਰਾਂ ਨੂੰ ਛੱਡੇ। ਗੱਲ ਕੁਛ ਨਹੀਂ, ਆਪਦਾ ਰਾਜ ਕਰੇ, ਅਸੀਂ ਆਪਦੇ ਘਰੇ ਜਾਈਏ। ਤੇ ਕਿਉਂ ਇੰਨੀਆਂ ਪਰੇਸ਼ਾਨੀਆਂ ਕਰੀ ਜਾਂਦੀਆਂ?
ਹੂੰ
ਅੜੀ ਰਹਿਣ ਨਹੀਂ ਦਿੰਦੇ।
ਹੂੰ
ਜਿਹੜਾ ਸਾਡੇ ਖਾਲਸੇ ਨਾਲ ਝਗੜੂਗਾ ਤੇ ਉਹ ਜਿਵੇਂ ਸੰਤ ਭਿੰਡਰਾਂ ਵਾਲੇ ਨੇ ਕਿਹਾ ਸੀ ਕਿ ਜਿਹੜੇ ਪੈਰਾਂ ਨਾਲ ਤੁਰ ਕੇ ਆਉਣਗੇ ਨਾ, ਪੰਥ ਉੱਤੇ ਆਉਣਗੇ ਚੜ੍ਹ ਕੇ, ਉਹ ਵਾਪਸ ਨਹੀਂ ਜਾਣਗੇ ਪੈਰਾਂ ਨਾਲ ਮੁੜ ਕੇ। ਅਸੀਂ ਵੀ ਉਹੀ ਗੱਲ ਕਹਿੰਦੇ ਆ ਵੀ ਜੇ ਸ਼ਰਾਂ ਉੱਤਦੀ ਜਮੇ ਹਰ ਟੱਪਣ ਲੱਗਿਆ, ਸਾਡਾ ਮਾਲਕ ਮਦਦ ਕਰਦੇ, ਖਾਲੀ ਹੱਥ ਸੂਰਮਾ ਅੱਗੇ ਲੜਿਆ ਨਹੀਂ, ਸਾਡੇ ਤੇ ਫਿਰ ਕਿਰਪਾ ਕਰਦੇ ਮਹਾਰਾਜ। ਅਸੀਂ ਵੀ ਫਿਰ ਸਰਕਾਰ ਨੂੰ ਦਿਖਾਵਾਂਗੇ। ਹਜੇ ਤਾਂ ਕਹਿੰਦੇ ਆ ਵੀ ਮੰਨ ਲੈ ਮੰਨ ਲੈ, ਕਿੰਨੇ ਸਾਲ ਹੋ ਗਏ। ਜੇ ਫਿਰ ਨਾ ਵੀ ਹਟੇ, ਫਿਰ ਅਸੀਂ ਬਾਣਾ ਤਾਂ ਨਹੀਂ ਵੜਨ ਦਿੰਦੇ। ਉਹ ਜਿੱਥੇ ਮਾਵਾਂ ਨਾਲ ਰੋਟੀ ਖਾਧੀ ਹੈ ਟਾਹਲੀਆਂ ਥੱਲੇ ਬਹਿ ਕੇ, ਦਰਖਤਾਂ ਥੱਲੇ, ਉਹ ਅਸੀਂ ਉਹ ਖੇਤਾਂ 'ਚ ਕਿਵੇਂ ਵੜ ਜਾਂਗੇ? ਅਸੀਂ ਇਹ ਜਿਹੜੇ ਬੰਦੇ ਭੇਜੂਗਾ ਕੱਦੂ ਕਰ ਦਾਂਗੇ ਟਰੈਕਟਰਾਂ ਨਾਲ, ਰੂਟਾ ਬੂਟਰਾਂ ਨਾਲ, ਤੇ ਬਾਣਾ 'ਚ ਨਹੀਂ ਵੜਨ ਦੇਵਾਂਗੇ। ਜਿੰਨੀਆਂ ਸੜਕਾਂ ਕੱਢੀ ਜਾਂਦਾ ਕੱਢੀ ਜਾਣ ਦੇ, ਇਸੇ ਸੜਕਾਂ ਤੋਂ ਅਸੀਂ ਕੰਮ ਲਵਾਂਗੇ, ਰਸਤਿਆਂ 'ਚ ਖੇਤਾਂ 'ਚ ਆਵਾਂਗੇ ਤੇ ਸਾਰੇ ਉਹ ਕਰਾਂਗੇ ਤੇ ਇਹਨੂੰ ਬਾਣਾ 'ਚ ਨਹੀਂ ਵੜਨ ਦੇਵਾਂਗੇ। ਅਸੀਂ ਉਹ ਗੁਰੂ ਦਸਵੇਂ ਪਾਤਸ਼ਾਹ ਦੇ ਪੁੱਤਰਾਂ ਪੁਰਜਾ ਪੁਰਜਾ ਕੱਟ ਮਰਾਂਗੇ, ਕਬੂ ਨਾ ਛੱਡਾਂਗੇ ਖੇਤ। ਅੱਜ ਮੈਂ ਪਾਕਿਸਤਾਨ ਵਾਲੇ ਨੇ ਕਿਹਾ ਨਾ ਕਿ ਮੈਂ ਜੱਟ ਆਂ ਜੱਟ, ਅਸੀਂ ਵੀ ਫਿਰ ਸਰਦਾਰ ਜੱਟ ਆਂ, ਅਸੀਂ ਵੀ ਨਹੀਂ ਛੱਡਦੇ ਪੰਜਾਬ। ਆਹ ਸਾਡੇ ਮੁੰਡੇ ਬਾਹਰਲੇ ਮੁਲਕਾਂ 'ਚ ਜਾ ਰਹੇ ਆ, ਉਹ ਅਸੀਂ ਬੁੜੇ ਰਹਿ ਗਏ।
ਤੇ ਅਸੀਂ ਨਹੀਂ ਛੱਡਦੇ ਪੰਜਾਬ। ਤੇ ਆਪਣੇ ਤੇ ਬਹੁਤ ਆ ਭਈਆਂ ਨੂੰ ਲਿਆ ਕੇ ਇੱਥੇ ਵੀ ਸਾਡੇ ਚੰਡੀਗੜ੍ਹ ਇਹਨਾਂ ਨੇ ਮਲਾ ਸਾਡੇ ਡਲੇ ਮਰਵਾਏ। ਫਿਰ ਆਹ ਸਿੰਘ ਸਾਡੇ ਨਾਲ ਫੌਜ ਹੈ, ਘੋੜਾ ਫਿਰ ਲਾ ਕੇ ਫਿਰ ਕਰੇ ਸਿੱਧੇ ਭਈਏ ਮਾਰ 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 ਰੱਸੇ ਤੇ ਡਾਂਗਾਂ।
ਹੂੰ ਹੂੰ। ਦੇਖੋ ਜੀ, ਇਹ ਛੋਟਾ ਜਿਹਾ ਤੰਬੂ ਹੈ ਜਿਹਦੇ ਵਿੱਚ ਬਜ਼ੁਰਗ ਬੈਠੇ ਆ ਅਤੇ ਬਹੁਤ ਔਖਾ ਹੈ, ਮਤਲਬ ਇਸ ਵੇਲੇ ਜਿਹੜਾ ਠੰਡ ਵੀ ਪੈ ਰਹੀ ਹੈ ਅਤੇ ਇੱਥੇ ਹੀ ਬਾਪੂ ਸੰਤੋਖ ਸਿੰਘ ਜੀ ਸੌਂਦੇ ਆ ਅਤੇ ਇਹਨਾਂ ਬਜ਼ੁਰਗਾਂ ਦਾ ਤੁਹਾਡੇ ਪਾਸੇ ਦੂਜੇ ਪਾਸੇ ਰਹਿੰਦੇ ਆ, ਉੱਧਰ ਹੈਗਾ ਕੁਆਟਰ ਦੇ ਵਿੱਚ ਰਹਿੰਦੇ ਆ।
ਤੇ ਹਾਂ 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 ਜੀ, ਆਪਣਾ ਉਧਰ ਹੈ ਕੁਆਟਰ। ਹਾਂ ਹਾਂ ਜੀ।
ਇਹਨਾਂ ਨੇ ਬਹੁਤ ਹੀ ਜਜ਼ਬਾਤ ਹੋ ਕੇ ਜਿਹੜੇ ਬਿਆਨ ਦਿੱਤਾ ਹੈਗਾ।
ਹੂੰ ਹੂੰ
ਸੋ ਸਾਰੀ ਸੰਗਤ ਨੂੰ ਇਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ, ਗੌਰਮੈਂਟਾਂ ਨੂੰ ਮੰਨਣੀ ਚਾਹੀਦੀ ਹੈ ਅਤੇ ਆਪਾਂ ਵੀ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੀਏ ਆਪਣਾ ਇਨਸਾਫ ਮੋਰਚੇ ਵਿੱਚ ਵੀ, ਖਨੌਰੀ ਵੀ, ਅਤੇ ਜਿੱਥੇ ਭਾਈ ਗੁਰਜੀਤ ਸਿੰਘ ਜੀ ਟਾਵਰ 'ਤੇ ਬੈਠੇ ਆ ਉਹਨਾਂ ਵਾਸਤੇ ਵੀ ਮਦਦ ਕਰੀਏ।
ਹੂੰ ਹੂੰ
ਜਿੱਥੇ ਜਿੱਥੇ ਵੀ ਜੇ ਕਿਤੇ ਇਕੱਠਾ ਸੰਘਰਸ਼ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ ਹੈ। ਆਓ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਵੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਆਸ ਕਰਦੇ ਹਾਂ ਗੌਰਮੈਂਟਾਂ ਜਿਹੜੀਆਂ ਇਹਦੇ ਕੰਨ 'ਤੇ ਜੂੰ ਸਰਕੇਗੀ। ਬਜ਼ੁਰਗਾਂ ਦੇ ਹੌਸਲੇ ਦੇਖ ਲਓ, ਇੰਨੀ ਠੰਡ ਦੇ ਵਿੱਚ ਵੀ ਪੂਰੇ ਐਨ ਚੜ੍ਹਦੀ ਕਲਾ 'ਚ ਹੈ। ਅਤੇ ਬਾਕੀ ਇਹਨਾਂ ਨੇ ਕਿਹਾ ਕਿ ਨੰਬਰ ਦੇਣਾ, ਉਹਦੇ ਮੈਂ ਇਹ ਆਪਣੇ ਵੀਡੀਓ 'ਤੇ ਨਹੀਂ ਦੇ ਸਕਦਾ ਕਿਉਂਕਿ ਸਾਡਾ ਜਿਹੜਾ ਸਿਸਟਮ ਹੈ, ਮੇਰਾ ਆਪਣਾ ਪਰਸਨਲ ਚੈਨਲ ਹੈ, ਲੋਕੀ ਕਹਿਣਗੇ ਤੂੰ ਬਣਾ ਲਏ ਪੈਸੇ। ਸੋ ਇਸ ਵਾਸਤੇ ਜੇ ਕਿਸੇ ਨੂੰ ਕਰਨਾ ਤਾਂ ਇੱਥੇ ਇਨਸਾਫ ਮੋਰਚਾ ਦੇ ਵਿੱਚ ਪੈਂਦੇ ਆ। ਅਤੇ ਦੁਬਾਰਾ ਬਾਪੂ ਜੀ ਆਪਣਾ ਨਾਮ ਦੱਸ ਦਿਓ।
ਸਰਜੀਤ ਸਿੰਘ ਹੈ ਜੀ ਆਪਣਾ ਨਾਮ।
ਸੁਰਜੀਤ ਸਿੰਘ ਦਮਦਮਾ ਸਾਹਿਬ ਤੋਂ ਹੈਗੇ ਆ, ਕਿਉਂਕਿ ਮੈਂ ਕਲੀਅਰ ਕਰ ਸਕਦਾ ਮੈਂ।
ਹਾਂ, ਅਸੀਂ ਦੰਦ ਲਵਾ ਲਈਏ ਤੇ ਹਾਂ ਤੇ ਤੇ ਸਾਨੂੰ ਫੌਜਾਂ ਸੱਦਣੀਆਂ ਪੈਂਦੀਆਂ ਜਦੋਂ, ਉਹਦੇ 'ਚ ਵੀ ਪੈਸੇ ਚਾਹੀਦੇ ਮੋਬਾਇਲ 'ਚ, ਫਿਰ ਸੰਗਤ ਲਿਆਉਣੀ, ਸੰਗਤ ਛੱਡ ਕੇ ਆਉਣੀ ਅਸੀਂ।
ਹਾਂ ਹਾਂ, ਇਹਨਾਂ ਦੀ ਦੰਦਾਂ ਦੀ ਸੇਵਾ ਜੇ ਕਿਸੇ ਕਰਾਉਣੀ ਹੋਵੇ ਤਾਂ ਇੱਥੇ ਆ ਕੇ ਇਹਨਾਂ ਨੂੰ ਸੁਰਜੀਤ ਸਿੰਘ। ਹਾਂ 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 ਜੀ ਹਾਂ, ਇਹਨਾਂ ਦੀ ਜਿੰਨੀ ਕੁ ਹਰਸ ਕਰ ਸਕਦੇ ਆ ਉਹ ਤੁਸੀਂ ਇੱਥੇ ਆ ਕੇ ਕਰਿਓ ਸੇਵਾ।
ਹਾਂ ਹਾਂ ਹਾਂ
ਅਤੇ ਆਪਾਂ ਅਕਾਊਂਟ ਨੰਬਰ ਨਹੀਂ ਮੈਂ ਦੇ ਸਕਦਾ ਕਿਉਂਕਿ ਮੇਰਾ ਪਰਸਨਲ ਅਕਾਊਂਟ ਹੈ, ਬੰਦ ਕਰ ਦੇਣਗੇ।
ਹਾਂਜੀ,
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।